ਹਾਂ, ਉਹਨੇ ਕੋਈ ਦਿੱਕਤ ਨਹੀਂ ਹੈਗੀ ਯਾਰ। ਐਮਰਜੈਂਸੀ ਨੂੰ ਤੁਸੀਂ ਦੇਖੋ, ਸਾਨੂੰ ਅੰਦਰ ਜਾਣ ਦਿਓ ਸਾਨੂੰ ਤੁਸੀਂ। ਬਿਲਕੁਲ ਨਹੀਂ, ਬਿਲਕੁਲ ਨਹੀਂ। ਦੇਖੋ ਜੀ, ਗੱਲ ਜਿਹੜੀ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਜੇਕਰ ਪੇਸ਼ੈਂਟ ਹੋਵੇ ਤੇ ਕਿਸੇ ਮਰੀਜ਼ ਨੂੰ ਮਿਲਣ ਤੋਂ ਜਿਹੜਾ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਜਿਹੜੀ ਗੱਲ ਕੀਤੀ ਹੈ ਕਿ Punjab ਪੁਲਿਸ ਨੇ Dallewal ਸਾਹਿਬ ਹੁਣਾਂ ਨੂੰ ਅਗਵਾ ਕਰਕੇ ਰੱਖਿਆ ਹੋਇਆ ਗਰੀਬਾਂ ਨੂੰ ਕੁੱਟਣ ਲਈ, ਗਰੀਬਾਂ ਨੂੰ ਸਜ਼ਾ ਦੇਣ ਲਈ। ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਕਿ ਕੋਈ ਅਧਿਕਾਰੀ ਜਵਾਬ ਦੇ ਸਕਦਾ ਜੀ ਇਸ ਗੱਲ ਦਾ? ਕਿਉਂ ਆਪਾਂ ਗੱਲ ਕਿਉਂ ਕਰੀਏ ਯਾਰ? ਅਸੀਂ ਤਾਂ ਆਪਣੇ ਆਗੂ ਨੂੰ ਮਿਲਣ ਜਾਣਾ, ਕੀ ਗੱਲ ਸਾਨੂੰ ਮਤਲਬ ਆਪਣੇ ਆਗੂ ਨੂੰ ਮਿਲਣ ਦਾ ਵੀ ਅਧਿਕਾਰ ਨਹੀਂ ਕਿ ਤੁਸੀਂ ਬਹੁਤ ਚੰਗਾ ਕੀਤਾ। ਅਸੀਂ ਤਾਂ ਇਹਨਾਂ ਦੇ ਉੱਤੇ ਪਰਚਿਆਂ ਦੀ ਗੱਲ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਉਹਨਾਂ ਨੂੰ ਮੈਂ ਤੁਸੀਂ ਜਦੋਂ ਤੁਹਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਤੁਹਾਡੇ 'ਚ ਕੋਈ, ਤੇ ਤੁਸੀਂ ਕੀ ਕਰੋਗੇ? ਤੁਸੀਂ ਇਹ ਅਗਵਾਕਾਰ ਨੇ ਯਾਰ, ਇਹ ਮਤਲਬ ਇਹ ਤੁਸੀਂ ਕਿੰਨਿਆਂ ਕੁ ਨੂੰ ਕਰ ਲੋਗੇ ਅਗਵਾ? ਤੁਸੀਂ ਕਰੀ ਜਾਓ ਫਿਰ, ਜੇ ਤੁਸੀਂ ਐਂ ਕਰਨਾ ਤੇ ਕਿੰਨਿਆਂ ਕੁ ਨੂੰ ਕਰ ਲੋਗੇ ਤੁਸੀਂ? ਲਾਈਨ ਲੱਗ ਜਾਣੀ ਇੱਥੇ ਵੀ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਡੀਐਮਸੀ ਵਿੱਚ ਜਿੱਥੇ ਜਗਜੀਤ ਸਿੰਘ Dallewal ਦਾਖਲ ਕੀਤੇ ਗਏ ਨੇ, ਉੱਥੇ ਕੁਝ ਕਿਸਾਨ ਆਗੂ ਪਹੁੰਚਦੇ ਨੇ ਤਾਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਇਸ ਮੌਕੇ ਤੇ ਹੰਗਾਮਾ ਹੋ ਗਿਆ। ਹੰਗਾਮੇ ਤੋਂ ਬਾਅਦ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਕਿਸਾਨ ਲਗਾਤਾਰ ਕਹਿ ਰਹੇ ਸੀਗੇ ਕਿ ਕਿਹੜਾ ਕਾਨੂੰਨ ਹੈਗਾ ਜਿਸ ਮੁਤਾਬਕ ਸਾਨੂੰ ਰੋਕਿਆ ਜਾ ਰਿਹਾ ਹੈਗਾ, ਜਾਂ ਕਿਹੜਾ ਸੰਵਿਧਾਨ ਹੈਗਾ ਜਿਹੜਾ ਸਾਨੂੰ ਇੱਥੋਂ ਰੋਕ ਸਕਦਾ ਹੈਗਾ ਕਿ ਕਿਸੇ ਮਰੀਜ਼ ਨੂੰ ਮਿਲਣਾ ਹੋਵੇ ਤੇ ਉਹਨੂੰ ਮਿਲਣ ਨਾ ਦਿੱਤਾ ਜਾਵੇ। ਤਾਂ ਇਸ ਵਕਤ ਵੱਡੇ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੇ ਲਗਾਏ ਜਾ ਰਹੇ ਨੇ ਕਿਸਾਨ ਆਗੂਆਂ ਦੇ ਵੱਲੋਂ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸਾਨ ਆਗੂ ਜਿਹੜੇ ਨੇ ਉਹ ਬਾਰ-ਬਾਰ ਕੋਸ਼ਿਸ਼ ਕਰ ਰਹੇ ਨੇ ਕਿ ਅੰਦਰ ਜਾਇਆ ਜਾਵੇ ਤੇ ਅੰਦਰ ਜਾ ਕੇ ਜਗਜੀਤ ਸਿੰਘ Dallewal ਦਾ ਹਾਲ ਜਾਣ ਜਾਣਿਆ ਜਾਵੇ, ਤੇ ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਇਹ ਤਸਵੀਰਾਂ ਜਦੋਂ ਨਿਕਲ ਕੇ ਸਾਹਮਣੇ ਆਈਆਂ ਤਾਂ ਇਸ ਤੋਂ ਬਾਅਦ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਲਗਾਤਾਰ ਜਗਜੀਤ ਸਿੰਘ Dallewal ਨੂੰ ਨਜ਼ਰਬੰਦ ਰੱਖਿਆ ਹੋਇਆ ਹੈਗਾ। ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ ਕਿ ਹਾਲਾਂਕਿ ਇੱਕ ਅੰਦਰਲੀ ਤਸਵੀਰ ਜਿਹੜੀ ਹੈ ਜਗਜੀਤ ਸਿੰਘ Dallewal ਦੀ ਤੁਰਦਿਆਂ ਫਿਰਦਿਆਂ ਦੀ ਉਹ ਵੀ ਨਜ਼ਰ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਜਗਜੀਤ ਸਿੰਘ Dallewal ਜਿਹੜੇ ਨੇ ਉਹ ਤੁਰ ਰਹੇ ਨੇ ਤਾਂ ਉਹਨਾਂ ਦੇ ਪਿੱਛੇ ਪੁਲਿਸ ਦੇ ਕੁਝ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਵੀ ਨਾਲ ਦੀ ਨਾਲ ਤੁਰਦੇ ਹੋਏ, ਜਾਣੀ ਕਿ ਉਹਨਾਂ ਦੀ ਨਿਗਰਾਨੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਸ ਹਿਸਾਬ ਦੇ ਨਾਲ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਜਗਜੀਤ ਸਿੰਘ Dallewal ਨੂੰ ਇੱਕ ਹਿਸਾਬ ਦੇ ਨਾਲ ਨਜ਼ਰਬੰਦ ਕੀਤਾ ਹੋਇਆ ਹੈਗਾ ਡੀਐਮਸੀ ਹਸਪਤਾਲ ਦੇ ਵਿੱਚ। ਤਾਂ ਜਦੋਂ ਡੀਐਮਸੀ ਹਸਪਤਾਲ ਦੇ ਵਿੱਚ ਕੁਝ ਕਿਸਾਨ ਆਗੂ ਪਹੁੰਚਦੇ ਨੇ, ਕਹਿੰਦੇ ਨੇ ਕਿ ਅਸੀਂ ਜਗਜੀਤ ਸਿੰਘ Dallewal ਦਾ ਹਾਲ ਜਾਣਨ ਦੇ ਲਈ ਪਹੁੰਚੇ ਹਾਂ, ਮਰੀਜ਼ ਹੈ ਜਿਹਨੂੰ ਪੁਲਿਸ ਨੇ ਇਹ ਕਹਿ ਕੇ ਦਾਖਲ ਕਰਵਾਇਆ ਸੀਗਾ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਚੈੱਕਅਪ ਦੇ ਲਈ ਡੀਐਮਸੀ ਲਿਆਂਦਾ ਗਿਆ ਹੈਗਾ ਤਾਂ ਜੋ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ, ਤਾਂ ਜੇ ਕੋਈ ਮਰੀਜ਼ ਹੈ ਤਾਂ ਉਹਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ, ਤਾਂ ਇਹ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਨਾਲ ਦੀ ਨਾਲ ਮੌਕੇ ਤੇ ਜਦੋਂ ਪੁਲਿਸ ਵੱਲੋਂ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ ਕਿਸਾਨ ਆਗੂਆਂ ਨੂੰ, ਤਾਂ ਕਿਸਾਨ ਆਗੂ ਮੌਕੇ ਤੇ ਬੈਠ ਕੇ ਉਹਨਾਂ ਦੇ ਵੱਲੋਂ ਰੋਸ ਪ੍ਰਗਟਾਇਆ ਗਿਆ। ਤੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈਗਾ। ਤਾਂ ਤਮਾਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕੀ ਮੌਕੇ ਦੇ ਹਾਲ ਬਣੇ, ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਹਨਾਂ ਆਗੂਆਂ ਨੂੰ, ਕਿਸਾਨ ਆਗੂਆਂ ਨੂੰ ਰੋਕਿਆ ਗਿਆ ਹੈਗਾ।
ਇੱਦਾਂ ਨਹੀਂ ਯਾਰ, ਦੇਖੋ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਤੁਸੀਂ ਯਾਰ ਦੱਸੋ ਨਾ ਸਾਨੂੰ, ਜਾਂ ਤੇ ਵਜ੍ਹਾ ਦੱਸੋ ਕੀ ਗੱਲ, ਕੀ ਅੰਦਰ ਅਲਾਉਡ ਕਿਉਂ ਨਹੀਂ ਹੈਗਾ। ਉੱਤੋਂ ਫਿਰ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਨਾਲ ਉਹਨਾਂ ਨਾਲ ਜੋ ਵੀ ਗੱਲਬਾਤ ਹੈਗੀ ਹੈ ਤਾਂ ਉਹਨਾਂ ਦੇ ਨਾਲ। ਯਾਰ ਕਿਉਂ ਆਪਾਂ ਗੱਲ ਕਿਉਂ ਕਰੀਏ ਯਾਰ? ਅਸੀਂ ਤਾਂ ਆਪਣੇ ਆਗੂ ਨੂੰ ਮਿਲਣ ਜਾਣਾ, ਕੀ ਗੱਲ ਸਾਨੂੰ ਮਤਲਬ ਆਪਣੇ ਆਗੂ ਨੂੰ ਮਿਲਣ ਦਾ ਵੀ ਅਧਿਕਾਰ ਨਹੀਂ ਹੈ ਨਾ? ਅਸੀਂ ਤਾਂ ਮਿਲਾਂਗੇ। ਦੇਖੋ ਜੀ, ਗੱਲ ਜਿਹੜੀ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਜੇਕਰ ਪੇਸ਼ੈਂਟ ਹੋਵੇ ਤੇ ਕਿਸੇ ਮਰੀਜ਼ ਨੂੰ ਮਿਲਣ ਤੋਂ ਜਿਹੜਾ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਜਿਹੜੀ ਗੱਲ ਕੀਤੀ ਹੈ ਕਿ Punjab ਪੁਲਿਸ ਨੇ Dallewal ਸਾਹਿਬ ਹੁਣਾਂ ਨੂੰ ਅਗਵਾ ਕਰਕੇ ਰੱਖਿਆ ਹੋਇਆ। ਸੋ ਜਿਹੜੀਆਂ ਡੀਜੀਪੀ ਸਾਹਿਬ ਇਹਨਾਂ ਨੂੰ ਸਨਮਾਨ ਦੀਆਂ ਗੱਲਾਂ ਕਰਦੇ ਆ ਕਿ ਤੁਸੀਂ ਬਹੁਤ ਚੰਗਾ ਕੀਤਾ, ਅਸੀਂ ਤਾਂ ਇਹਨਾਂ ਦੇ ਉੱਤੇ ਪਰਚਿਆਂ ਦੀ ਗੱਲ ਕਰਦੇ ਆ ਕਿ ਇਹਨਾਂ ਦੇ ਉੱਤੇ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਨੂੰ ਇਲਾਜ ਦੀ ਗੱਲ ਕਰਦੇ ਸੀ, ਉੱਥੇ ਇਹਨਾਂ ਨੇ ਵੱਡੀ ਗਿਣਤੀ 'ਚ ਚਾਰ ਜ਼ਿਲ੍ਹਿਆਂ ਦੀ ਪੁਲਿਸ ਲਾਈ, ਚਾਰ ਜ਼ਿਲ੍ਹਿਆਂ ਦੀ ਪੁਲਿਸ। ਪਰਿਵਾਰ ਨੂੰ ਜੇਕਰ ਐਡਮਿਟ ਨੇ ਉਹਨਾਂ ਨੂੰ ਉੱਥੋਂ ਹੁਣ ਆਪਣੇ ਡੀਆਈਜੀ ਸਾਹਿਬ ਕਹਿ ਰਹੇ ਆ ਵੀ ਉਹਨਾਂ ਦੀ ਸਿਹਤ ਨਹੀਂ ਸੀ ਠੀਕ, ਉਹਨਾਂ ਨੂੰ ਉੱਥੋਂ ਆਪਾਂ ਲੈ ਕੇ ਆਏ ਆ। ਜੇਕਰ ਉਹਨਾਂ ਦੀ ਸਿਹਤ ਨਹੀਂ ਠੀਕ, ਇਲਾਜ ਲਈ ਲੈ ਕੇ ਆਂਦਾ, ਤਾਂ ਫਿਰ ਉਹਨਾਂ ਨੂੰ ਮਿਲਣ ਦੀ ਮਨਾਹੀ ਕਿਉਂ? ਠੀਕ ਹੈ, ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਹੋਣਾ ਚਾਹੀਦਾ ਨਾ ਵੀ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ, ਵਜ੍ਹਾ ਕੀ ਹੈ। ਇਹ ਸੰਵਿਧਾਨ ਸਰਕਾਰ ਨੇ ਨਹੀਂ ਮੰਨਣਾ, ਸੰਵਿਧਾਨ ਪ੍ਰਸ਼ਾਸਨ ਨੇ ਨਹੀਂ ਮੰਨਣਾ, ਸੰਵਿਧਾਨ ਤੇ ਸਿਰਫ ਹੈਗਾ ਗਰੀਬਾਂ ਨੂੰ, ਗਰੀਬਾਂ ਨੂੰ ਕੁੱਟਣ ਲਈ, ਗਰੀਬਾਂ ਨੂੰ ਸਜ਼ਾ ਦੇਣ ਲਈ। ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਕਿ ਕੋਈ ਅਧਿਕਾਰੀ ਜਵਾਬ ਦੇ ਸਕਦਾ ਜੀ ਇਸ ਗੱਲ ਦਾ ਕਿ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਕੋਈ ਇਹਨਾਂ ਦੇ ਕੋਲ ਜਵਾਬ ਨਹੀਂ, ਸਿਰਫ ਇੱਕੋ ਹੀ ਬਹਾਨਾ ਕਿ ਸਾਨੂੰ ਉੱਪਰੋਂ ਆਰਡਰ ਨੇ, ਸਾਨੂੰ ਉੱਪਰੋਂ ਆਰਡਰ ਨੇ। ਉੱਪਰੋਂ ਆਰਡਰ ਕਿਹਦੇ ਆ? ਜਾਂ ਤੇ ਫਿਰ ਉਹੀ ਤੌਰ ਤਰੀਕਾ, ਅਸੀਂ ਤਾਂ ਉਹਨਾਂ ਦੇ ਨਾਲ ਆ ਯਾਰ। ਫਿਰ ਇਹ ਗੱਲ ਹੁਣ ਜੇ ਅਸੀਂ ਆਪਣੇ ਆਗੂ ਦਾ ਯਾਰ ਹਾਲ ਵੀ ਨਹੀਂ ਪੁੱਛ ਸਕਦੇ, ਜਾਂ ਤਾਂ ਤੁਸੀਂ ਮੰਨੋ ਕਿ ਉਹਨਾਂ ਨੂੰ ਅਗਵਾ ਕਰਕੇ ਰੱਖਿਆ ਉਹਨਾਂ ਨੂੰ। ਇਹ ਕੋਈ ਇਲਾਜ ਥੋੜੀ ਹੋ ਰਿਹਾ ਯਾਰ। ਜੇ ਕੋਈ ਇਲਾਜ ਹੋ ਰਿਹਾ ਤਾਂ ਫਿਰ ਫਿਰ ਤਾਂ ਸਾਨੂੰ ਮਿਲਣ ਦਿੱਤਾ ਜਾਵੇ, ਸਾਨੂੰ ਉਹਨਾਂ ਦਾ ਹਾਲ ਚਾਲ ਪੁੱਛਣ ਦਾ ਕੀ ਅਧਿਕਾਰ ਕੋਈ ਨਹੀਂ?
ਬਾਕੀ ਮਰੀਜ਼ਾਂ ਨੂੰ ਤੇ ਪੇ- ਮਿਲ ਸਕਦੇ ਨੇ ਪਰਿਵਾਰਕ ਮੈਂਬਰ, ਤਾਂ ਅਸੀਂ ਕਿਉਂ ਨਹੀਂ ਮਿਲ ਸਕਦੇ?
ਨਹੀਂ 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 ਯਾਰ, ਇਦਾਂ ਨਹੀਂ ਗੱਲ ਹੈਗੀ, ਇਦਾਂ ਨਹੀਂ ਗੱਲ ਹੈਗੀ ਯਾਰ। ਦੋ ਮਿੰਟ ਪਲੀਜ਼ ਯਾਰ। ਨਹੀਂ ਨਹੀਂ, ਐਡੀ ਛੇਤੀ ਨਹੀਂ ਨਿਕਲਣਾ ਯਾਰ, ਐਡੀ ਛੇਤੀ ਨਹੀਂ ਨਿਕਲਣਾ ਯਾਰ, ਨਹੀਂ ਨਿਕਲਣਾ ਯਾਰ। ਗਿੱਲ ਸਾਹਿਬ, ਗਿੱਲ ਸਾਹਿਬ ਤੁਸੀਂ ਯਾਰ ਇਹ ਇਹ ਨਹੀਂ ਗੱਲ ਹੈਗੀ, ਪਲੀਜ਼ ਪਲੀਜ਼। ਹਾਂ ਨਹੀਂ, ਦੋ ਦੋ ਮਿੰਟ ਯਾਰ ਥੋੜੀ ਹੈ ਗਿੱਲ ਸਾਹਿਬ, ਨਹੀਂ ਯਾਰ, ਪਲੀਜ਼ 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 ਯਾਰ। ਉਹ ਯਾਰ ਹੱਦ ਹੋ ਗਈ ਹੈ। ਨਹੀਂ ਯਾਰ, ਆ ਤੁਸੀਂ ਆਪਣੇ ਕਿੱਡੀ ਮਤਲਬ ਇਹ ਜਿਹੜੀ ਸ਼ਰੇਆਮ ਨਹੀਂ, ਤੁਸੀਂ ਜਦੋਂ ਤੁਹਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਤੁਹਾਡੇ 'ਚ ਕੋਈ, ਤੇ ਤੁਸੀਂ ਕੀ ਕਰੋਗੇ ਤੁਸੀਂ? ਨਹੀਂ ਰੁਕੋ ਯਾਰ, ਪਲੀਜ਼ ਯਾਰ, ਪਲੀਜ਼ ਹਟ ਜਾਓ, ਹਟ ਜਾਓ ਯਾਰ। ਉਹ ਯਾਰ ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਅਸੀਂ ਇੱਕ ਦੋ ਯਾਰ ਤੁਸੀਂ ਤੁਸੀਂ ਮੈਨੂੰ ਮੈਨੂੰ ਤੁਸੀਂ ਹਸਪੀਟਲ ਲਾਉਣੀ ਲਾਓਗੇ ਯਾਰ। ਸੋ ਇਹ ਸ਼ਰੇਆਮ ਇਹ ਧੱਕਾ ਹੈ ਤੇ ਆਪਾਂ ਤਾਂ ਫਿਰ ਜਾਂ ਤੇ ਫਿਰ ਸਾਨੂੰ ਅਸੀਂ ਵੀ ਫਿਰ ਅਸੀਂ ਤੇ ਅੱਗੇ ਜਾਵਾਂਗੇ ਯਾਰ, ਜੇ ਤੁਸੀਂ ਜਾਂ ਤਾਂ ਹੁਣ ਲੱਗ ਇਹ ਗੱਲ ਨਹੀਂ ਇਹ ਇਹ ਵਜ੍ਹਾ ਹੋ ਗਈ ਨਾ ਪਲੀਜ਼ ਯਾਰ। ਯਾਰ।
ਕਿਉਂ ਨਹੀਂ ਮਿਲਦੇ ਸਕਦੇ ਤੁਸੀਂ? ਇਦਾਂ ਦੀ ਗੱਲ ਕੋਈ ਨਹੀਂ ਆ। ਮੇਰੇ ਫੋਨ ਫੜਿਓ ਯਾਰ।
ਸਾਈਡ ਤੇ ਹੋ ਜੀ, ਪੇਸ਼ੈਂਟ ਪੇਸ਼ੈਂਟ ਇੱਕ ਮਿੰਟ ਸਾਈਡ ਤੇ ਤਾਂ ਹੋ ਜਾਓ ਜੀ, ਸਾਈਡ ਤੇ ਤਾਂ ਹੋ ਜਾਓ ਜੀ।
ਨਹੀਂ ਯਾਰ, ਤੁਸੀਂ ਇੱਕ ਮਿੰਟ ਰੁਕੋ ਯਾਰ। ਜੇ ਤੁਹਾਨੂੰ ਇੰਨਾ ਹੈਗਾ, ਤੁਸੀਂ ਨਾਕਾ ਲਾ ਕੇ ਕਿਉਂ ਖੜੇ ਹੋ? ਪੇਸ਼ੈਂਟਾਂ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਹੋ। ਇੰਨੇ ਐਮਰਜੈਂਸੀ 'ਚ ਪੇਸ਼ੈਂਟ ਆ ਰਹੇ ਨੇ, Punjab ਪੁਲਿਸ ਨਾਕਾ ਲਾ ਕੇ ਤੇ ਇਹਨਾਂ ਮਰੀਜ਼ਾਂ ਨੂੰ ਤੰਗ ਕਰ ਰਹੀ ਹੈ ਇੱਥੇ ਮੂਹਰੇ। ਇਹ ਕੋਈ ਗੱਲ ਕਰਨ ਵਾਲੀ ਹੈ ਕੋਈ? ਹਟੋ ਯਾਰ ਤੁਸੀਂ, ਮਤਲਬ ਇਹ ਗੱਲ ਹੈ ਕਿ ਗਿੱਲ ਸਾਹਿਬ ਯਾਰ, ਇਹ ਇਹ ਕੰਮ ਨਹੀਂ ਚੱਲਣਾ ਯਾਰ।
ਉਹ ਨਹੀਂ ਨਹੀਂ
ਪਲੀਜ਼ ਪਲੀਜ਼ ਯਾਰ, ਦੋ ਮਿੰਟ ਯਾਰ। ਨਹੀਂ ਨਹੀਂ, ਤੁਸੀਂ ਆਓ, ਦੋ ਦੋ ਮਿੰਟ ਪਲੀਜ਼ ਆਓ ਯਾਰ।
ਆਜੋ ਆਪਾਂ ਇੱਧਰ, ਉਹ ਅੰਦਰ ਨਾ ਸਾਨੂੰ ਅਲਾਊਡ ਹੈ ਜੀ।
ਨਹੀਂ, ਪਰ ਤੁਸੀਂ ਜਾਂ ਤਾਂ ਫਿਰ ਇੱਧਰ ਪਹਿਲਾਂ ਜਵਾਬ ਦਿਓ, ਵਜ੍ਹਾ ਕੀ ਹੈ?
ਨਹੀਂ ਨਹੀਂ, ਸਾਨੂੰ ਅਲਾਊਡ ਨਹੀਂ ਹੈਗਾ।
ਨਹੀਂ ਨਹੀਂ, ਫਿਰ ਉਹਨਾਂ ਨੂੰ ਬੁਲਾਓ ਜਿਹੜੇ ਸੀਨੀਅਰ ਨੇ ਯਾਰ।
ਆਜੋ ਆਜੋ। ਮੈਂ ਉਹੀ ਤੁਸੀਂ ਗੱਲ ਕਹਿ ਤਾਂ ਤੁਸੀਂ ਫੋਨ ਤੇ ਗੱਲ ਕਰ ਲਓ ਉਹਨਾਂ ਨਾਲ।
ਭਾਈ ਮਾਈਕ। ਮੇਰੀ ਗੱਲ ਉਹ ਕਿਉਂ ਮੰਨਣੀ?
ਮੇਰੀ ਗੱਲ ਦੂਸਰੀ ਗੱਲ, ਅਸੀਂ ਜਾਣ ਜਾਣ ਨੂੰ ਹੋਏ ਕਿ ਅਸੀਂ ਤਾਂ ਆਪਣੇ ਹੱਕ ਦੇ ਖਿਲਾਫ ਗੱਲ ਕਰੀ ਤਾਂ ਸਾਡੀਆਂ
ਕੱਲਿਆਂ ਨੂੰ ਮਿਲਾ ਦਿਓ ਭਾਈ। ਤੁਸੀਂ ਅੰਨ ਨਹੀਂ ਖਾਂਦੇ? ਕਿੰਨਾ ਤਨਖਾਹਾਂ ਤੇ ਗੁਜ਼ਾਰੇ ਕਰ ਲੋਗੇ ਤੁਸੀਂ?
ਇੱਕ ਸਾਈਡ ਤੇ
ਉਹੀ ਸੈਂਟਰ ਸਰਕਾਰ ਆ, ਮੰਨ ਕੇ ਮੁੱਕਰੀ ਆ।
ਬਿਲਕੁਲ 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 ਯਾਰ, ਹਟੋ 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 ਯਾਰ ਤੁਸੀਂ।
ਉਹ
ਉਹ ਯਾਰ, ਫੇਰ ਉਹੀ ਗੱਲ ਤੁਸੀਂ ਫਿਰ ਕਿੱਦਾਂ ਨਹੀਂ ਯਾਰ, ਅਸੀਂ ਅਸੀਂ ਜਾਣਾ ਜਾਂ ਫਿਰ ਇੱਥੇ ਬੈਠਾਂਗੇ, ਅਸੀਂ ਬੈਠਾਂਗੇ ਫਿਰ ਐਮਰਜੈਂਸੀ ਪੂਰੇ ਫਿਰ।
ਸਾਈਡ ਤੇ ਸਾਈਡ ਤੇ ਹੋ ਨਾ ਤੁਸੀਂ।
ਚਲੋ ਬਹਿ ਜਾਓ ਯਾਰ। ਭਾਈ ਭਾਈ ਥੋੜਾ
ਰੁਕ ਜਾਓ, ਰੁਕ ਜਾਓ ਜੀ, ਰੁਕ ਜਾਓ।
ਕਿਆ ਹੱਦ ਹੋਈ ਯਾਰ, ਤੁਸੀਂ ਮਿਲ ਨਹੀਂ ਦੋਗੇ ਤੁਸੀਂ? ਗੱਲ ਕੁਛ ਜਾਂ ਤਾਂ ਆਪਣੇ ਸੀਨੀਅਰ ਬੁਲਾਓ ਜਾਂ ਜਿੰਨਾ ਰੋਕਿਆ ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਜਦੋਂ ਤੁਹਾਡਾ ਅਧਿਕਾਰ ਹੀ ਕੋਈ ਨਹੀਂ ਹੈਗਾ।
ਬਾਕੀ ਰਾਹ ਛੱਡ, ਰਸਤਾ ਛੱਡ ਦਿਓ ਜੀ, ਬਾਕੀ
ਨਹੀਂ ਐਸਪੀ ਸਾਹਿਬ, ਜਾਂ ਤਾਂ ਆਪਣੇ ਸੀਨੀਅਰ ਬੁਲਾਓ।
ਰਸਤਾ ਛੱਡ ਦਿਓ ਜੀ,
ਨਹੀਂ ਨਹੀਂ ਨਹੀਂ, ਉਹ ਯਾਰ ਫਿਰ ਤੁਸੀਂ ਉਹ ਕੰਮ ਕਰ ਲਓ ਨਾ। ਬਿਲਕੁਲ ਨਹੀਂ, ਤੁਹਾਨੂੰ ਪਤਾ ਤੁਸੀਂ ਫਿਰ ਜਿਹੜਾ ਜਿਹੜਾ ਤੁਸੀਂ ਅੱਗੇ ਕੰਮ ਕਰ ਰਹੇ ਤੇ ਕੋਈ ਤੁਹਾਡੇ ਵਾਲੀ ਕੋਈ ਪਿਆਰ ਵਾਲੀ ਗੱਲ ਹੀ ਨਹੀਂ। ਤੁਸੀਂ ਹੱਥ ਨੂੰ ਲਿਆ ਕੇ ਅਗਵਾ ਕਰਕੇ ਰੱਖੋ, ਅਸੀਂ ਤੁਹਾਡੇ ਅੱਗੇ ਲੱਗੀ ਜਾਈਏ। ਅਸੀਂ ਸਾਨੂੰ ਮਿਲਾਓ ਯਾਰ, ਮਿਲਾਓ ਮਿਲਾਓ, ਇੱਥੇ ਮਿਲਾਓ, ਨਹੀਂ ਤਾਂ ਇੱਥੇ ਦਰਵਾਜ਼ੇ, ਨਹੀਂ ਤਾਂ ਇੱਥੇ ਦਰਵਾਜ਼ੇ 'ਚ ਬੈਠ ਜਾਣਾ ਅਸੀਂ ਤੇ ਸਾਨੂੰ ਮਿਲਾਇਆ ਜਾਏ ਉਹਨਾਂ ਨੂੰ ਯਾਰ।
ਰਸਤਾ ਛੱਡ ਦਿਓ ਜੀ, ਰਸਤਾ।
ਐਮਰਜੈਂਸੀ ਫਿਰ ਇਹ ਗੱਲ ਤੁਸੀਂ ਦੇਖੋ ਨਾ, ਫਿਰ ਤੁਸੀਂ ਦੇਖੋ ਨਾ ਇਹ ਗੱਲ।
ਭਾਜੀ, ਭਾਜੀ, ਥੋੜਾ ਸਾਈਡ ਤੇ ਜੋ।
ਜੇ ਐਮਰਜੈਂਸੀ ਹੈ, ਤੁਸੀਂ ਦੇਖੋ ਨਾ ਇਹ ਚੀਜ਼ ਨੂੰ, ਕਿਉਂ ਤੁਸੀਂ ਪਰੇਸ਼ਾਨ ਕਰ ਰਹੇ ਹੋ ਤੁਸੀਂ ਉਹਨਾਂ ਨੂੰ? ਨਹੀਂ ਨਹੀਂ, ਇਦਾਂ ਨਹੀਂ, ਪਲੀਜ਼ ਪਲੀਜ਼ ਨਿਕਲਣਾ ਤੁਸੀਂ ਪਿੱਛੇ। ਯਾਰ ਫਿਰ ਵੀ ਨਹੀਂ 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 ਨਹੀਂ, ਬਹਿ ਕੇ ਬਹਿ ਕੇ ਗੱਲ
ਰੁਕ ਜਾਓ ਜੀ, ਬਾਕੀ ਸਾਈਡ ਤੇ ਹੋ ਜਾਓ।
ਹੋਈ ਯਾਰ, ਇਹ ਅਗਵਾਕਾਰ ਨੇ ਯਾਰ ਇਹ, ਮਤਲਬ ਇਹ ਤੁਸੀਂ ਕਿੰਨਿਆਂ ਕੁ ਨੂੰ ਕਰ ਲੋਗੇ ਅਗਵਾ? ਤੁਸੀਂ ਕਰੀ ਜਾਓ ਫਿਰ, ਜੇ ਤੁਸੀਂ ਐਂ ਕਰਨਾ ਤੇ ਕਿੰਨਿਆਂ ਕੁ ਨੂੰ ਕਰ ਲੋਗੇ ਤੁਸੀਂ? ਲਾਈਨ ਲੱਗ ਜਾਣੀ ਇੱਥੇ ਵੀ।
ਭਾਜੀ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ।